Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹਰਿਆਣਾ ਦੇ ਮਸ਼ਹੂਰ Instagram content creator Sukhpreet Singh ਉਰਫ Sukh Ratia ਨੂੰ ਪੁਲਿਸ ਨੇ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਹੈ। ਕਤਲ ਕਰਨ ਵਾਲੇ ਦੋਵੇਂ ਭਰਾਵਾਂ ਨੂੰ ਨੋਇਡਾ ਐਸਟੀਐਫ ਨੇ ਸੂਰਜਪੁਰ ਇਲਾਕੇ ਤੋਂ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਸੁਖਪ੍ਰੀਤ ਸਿੰਘ ਨੇ ਆਪਣੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਨਾਲ ਮਿਲ ਕੇ ਨਵੀਂ ਮੁੰਬਈ ਵਿੱਚ ਇੱਕ ਠੇਕਾ ਲੈਣ ਤੋਂ ਬਾਅਦ ਔਰਤ ਦਾ ਕਤਲ ਕਰ ਦਿੱਤਾ। Sukh Ratia ਦੇ Instagram ਤੇ 525,000 ਤੋਂ ਵੀ ਵੱਧ ਫਾਲੋਅਰਸ ਨੇ। ਇਸ ਪੂਰੀ ਸਾਜ਼ਿਸ਼ ਵਿੱਚ ਸੁਖਪ੍ਰੀਤ ਸਿੰਘ ਦੇ ਮਾਮੇ ਦਾ ਪੁੱਤਰ ਗੁਰਪ੍ਰੀਤ ਵੀ ਸ਼ਾਮਲ ਸੀ। ਜਾਂਚ ਤੋਂ ਪਤਾ ਲੱਗਾ ਹੈ ਕਿ ਇਸ ਕਤਲ ਦਾ ਠੇਕਾ ਮ੍ਰਿਤਕ ਔਰਤ ਦੇ ਪਤੀ ਕਿਸ਼ੋਰ ਸਿੰਘ ਨੇ ਦਿੱਤਾ ਸੀ। ਦੋਸ਼ੀ ਸੁਖਪ੍ਰੀਤ ਨੇ ਅਪਰਾਧ ਨੂੰ ਅੰਜਾਮ ਦੇਣ ਲਈ ਆਨਲਾਈਨ ਇੱਕ ਚਾਕੂ ਖਰੀਦਿਆ ਸੀ। ਉਸਨੇ ਪਹਿਲਾਂ ਮਾਸਕ ਪਾਇਆ ਤੇ ਰੇਕੀ ਕੀਤੀ ਅਤੇ ਫਿਰ 18 ਮਈ ਦੀ ਰਾਤ ਨੂੰ ਸੜਕ ਤੇ ਜਾਂਦੇ ਸਮੇਂ ਉਸਨੇ ਕਿਸ਼ੋਰ ਸਿੰਘ ਦੀ ਪਤਨੀ ਦਾ ਗਲਾ ਵੱਢ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਕਤਲ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੋਵਾਂ ਨੇ ਮਾਡਲਿੰਗ ਦੇ ਸ਼ੌਂਕ ਕਾਰਨ ਕੰਟਰੈਕਟ ਲੈਣ ਤੋਂ ਬਾਅਦ ਇਹ ਕਤਲ ਕੀਤਾ। ਨੋਇਡਾ ਐਸਟੀਐਫ ਨੂੰ ਸੂਚਨਾ ਮਿਲੀ ਸੀ ਕਿ ਦੋਵੇਂ ਫਰਾਰ ਦੋਸ਼ੀ ਸੂਰਜਪੁਰ ਪੁਲਿਸ ਸਟੇਸ਼ਨ ਦੇ ਘੰਟਾ ਗੋਲ ਚੱਕਰ ਵਿੱਚ ਖੜ੍ਹੇ ਨੇ, ਜੋ ਕਿਤੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਜਾਣਕਾਰੀ ਤੇ ਕਾਰਵਾਈ ਕਰਦਿਆਂ ਨਵੀਂ ਮੁੰਬਈ ਪੁਲਿਸ ਦੇ ਮਦਦ ਨਾਲ ਸੁਖਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਦੋਵੇਂ ਮੁਲਜ਼ਮਾਂ ਨੂੰ ਨਵੀਂ ਮੁੰਬਈ ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤੇ ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਹਰਿਆਣਾ ਦੇ ਮਸ਼ਹੂਰ Instagram content creator Sukhpreet Singh ਉਰਫ Sukh Ratia ਨੂੰ ਪੁਲਿਸ ਨੇ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਹੈ। ਕਤਲ ਕਰਨ ਵਾਲੇ ਦੋਵੇਂ ਭਰਾਵਾਂ ਨੂੰ ਨੋਇਡਾ ਐਸਟੀਐਫ ਨੇ ਸੂਰਜਪੁਰ ਇਲਾਕੇ ਤੋਂ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਸੁਖਪ੍ਰੀਤ ਸਿੰਘ ਨੇ ਆਪਣੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਨਾਲ ਮਿਲ ਕੇ ਨਵੀਂ ਮੁੰਬਈ ਵਿੱਚ ਇੱਕ ਠੇਕਾ ਲੈਣ ਤੋਂ ਬਾਅਦ ਔਰਤ ਦਾ ਕਤਲ ਕਰ ਦਿੱਤਾ। Sukh Ratia ਦੇ Instagram ਤੇ 525,000 ਤੋਂ ਵੀ ਵੱਧ ਫਾਲੋਅਰਸ ਨੇ। ਇਸ ਪੂਰੀ ਸਾਜ਼ਿਸ਼ ਵਿੱਚ ਸੁਖਪ੍ਰੀਤ ਸਿੰਘ ਦੇ ਮਾਮੇ ਦਾ ਪੁੱਤਰ ਗੁਰਪ੍ਰੀਤ ਵੀ ਸ਼ਾਮਲ ਸੀ। ਜਾਂਚ ਤੋਂ ਪਤਾ ਲੱਗਾ ਹੈ ਕਿ ਇਸ ਕਤਲ ਦਾ ਠੇਕਾ ਮ੍ਰਿਤਕ ਔਰਤ ਦੇ ਪਤੀ ਕਿਸ਼ੋਰ ਸਿੰਘ ਨੇ ਦਿੱਤਾ ਸੀ। ਦੋਸ਼ੀ ਸੁਖਪ੍ਰੀਤ ਨੇ ਅਪਰਾਧ ਨੂੰ ਅੰਜਾਮ ਦੇਣ ਲਈ ਆਨਲਾਈਨ ਇੱਕ ਚਾਕੂ ਖਰੀਦਿਆ ਸੀ। ਉਸਨੇ ਪਹਿਲਾਂ ਮਾਸਕ ਪਾਇਆ ਤੇ ਰੇਕੀ ਕੀਤੀ ਅਤੇ ਫਿਰ 18 ਮਈ ਦੀ ਰਾਤ ਨੂੰ ਸੜਕ ਤੇ ਜਾਂਦੇ ਸਮੇਂ ਉਸਨੇ ਕਿਸ਼ੋਰ ਸਿੰਘ ਦੀ ਪਤਨੀ ਦਾ ਗਲਾ ਵੱਢ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਕਤਲ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੋਵਾਂ ਨੇ ਮਾਡਲਿੰਗ ਦੇ ਸ਼ੌਂਕ ਕਾਰਨ ਕੰਟਰੈਕਟ ਲੈਣ ਤੋਂ ਬਾਅਦ ਇਹ ਕਤਲ ਕੀਤਾ। ਨੋਇਡਾ ਐਸਟੀਐਫ ਨੂੰ ਸੂਚਨਾ ਮਿਲੀ ਸੀ ਕਿ ਦੋਵੇਂ ਫਰਾਰ ਦੋਸ਼ੀ ਸੂਰਜਪੁਰ ਪੁਲਿਸ ਸਟੇਸ਼ਨ ਦੇ ਘੰਟਾ ਗੋਲ ਚੱਕਰ ਵਿੱਚ ਖੜ੍ਹੇ ਨੇ, ਜੋ ਕਿਤੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਜਾਣਕਾਰੀ ਤੇ ਕਾਰਵਾਈ ਕਰਦਿਆਂ ਨਵੀਂ ਮੁੰਬਈ ਪੁਲਿਸ ਦੇ ਮਦਦ ਨਾਲ ਸੁਖਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਦੋਵੇਂ ਮੁਲਜ਼ਮਾਂ ਨੂੰ ਨਵੀਂ ਮੁੰਬਈ ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤੇ ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।